ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ARUN KURALI ਤੇ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਕੁਰਾਲੀ ਦੇ ਪਿੰਡ ਪਡਿਆਲਾ ਦੀਆਂ, ਜਿੱਥੇ ਕਿ ਬਰਸਾਤ ਦਸ ਮਿੰਟ ਹੁੰਦੀ ਹੈ ਤੇ ਪਾਣੀ ਲਗਾਤਾਰ ਦਸ ਘੰਟੇ ਖੜਾ ਰਹਿੰਦਾ ਹੈ ਤੇ ਪਿਛਲੇ ਕਾਫੀ ਵਕਤ ਤੋਂ ਇਹ ਪਾਣੀ ਇੱਥੇ ਹੀ ਖੜਾ ਹੈ ਅਤੇ ਹੁਣ ਇਸ ਪਾਣੀ ਦੇ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ, ਜਿਸ ਕਰਕੇ ਹੁਣ ਨਗਰ ਕੌਂਸਲ ਵੱਲੋਂ ਇੱਕ ਮਤਾ ਵੀ ਪਾਸ ਕੀਤਾ ਗਿਆ ਹੈ ਕਿ ਇਹ ਪਾਣੀ ਨੂੰ ਕੁਰਾਲੀ ਸਿੰਘਪੁਰਾ ਰੋਡ ਦੇ ਪਾਣੀ ਦੇ ਵਿੱਚ ਪਾ ਦਿੱਤਾ ਜਾਵੇ। ਹਾਲਾਂਕਿ ਕੌਂਸਲਰ ਬਹਾਦਰ ਸਿੰਘ ਓਕੇ, ਕੌਂਸਲਰ ਨੰਦੀਪਾਲ ਬੰਸਲ, ਕੌਂਸਲਰ ਹੋਰ ਕੁਝ ਜੋ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਅ, ਡਾਕਟਰ ਅਸ਼ਵਨੀ ਦੀ ਵਾਈਫ ਅਤੇ ਭਾਰਤ ਭੂਸ਼ਣ ਭੂਸ਼ੀ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ ਕਿ ਇਹ ਪਾਣੀ ਸਿਰਫ ਬਾਹਰੋਂ ਬਾਹਰ ਪਿੰਡ ਕਨੌੜਾ ਦੀ ਰਾਹੀਂ ਪਾਈਪਾਂ ਪਾ ਕੇ ਨਦੀ ਵਿੱਚ ਸੁੱਟਿਆ ਜਾਵੇ, ਪਰ ਨਗਰ ਕੌਂਸਲ ਦੇ ਕੁਝ ਕੌਂਸਲਰਾਂ ਨੇ ਸਹਿਮਤੀ ਜਤਾਉਂਦੇ ਹੋਏ ਇਹ ਅ, ਲਿਖਿਆ ਹੈ ਅਤੇ ਇਹ ਮਤਾ ਪਾਸ ਕੀਤਾ ਕਿ ਇਸ ਪਾਣੀ ਨੂੰ ਕੁਰਾਲੀ ਦੇ ਸਿੰਘਪੁਰਾ ਰੋਡ ਤੇ ਜੋੜ ਦਿੱਤਾ ਜਾਵੇ। ਜੇਕਰ ਵੱਡਾ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਹੈ, ਜੇਕਰ ਇਹ ਬਰਸਾਤੀ ਪਾਣੀ ਨੂੰ ਅਤੇ ਨਾਲਿਆਂ ਦੇ ਪਾਣੀ ਨੂੰ ਕੁਰਾਲੀ ਦੇ ਨਾਲ ਜੋੜਿਆ ਜਾਂਦਾ ਤੇ ਕੀ ਕੁਰਾਲੀ ਦਾ ਸੀਵਰੇਜ ਉਹ ਪਾਣੀ ਨੂੰ ਸਹਾਰ ਸਕਦਾ ਹੈ? ਕਿਉਂਕਿ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਕਪੈਸਿਟੀ ਨੂੰ ਸਾਂਭਣ ਦੇ ਲਈ ਸੀਵਰੇਜ ਪਾਈ ਗਈ ਸੀ, ਪਰ ਹੁਣ ਕੁਰਾਲੀ ਸ਼ਹਿਰ ਦੀ ਆਬਾਦੀ ਤਕਰੀਬਨ ਅੱਸੀ ਹਜ਼ਾਰ ਦੇ ਕਰੀਬ ਹੋ ਚੁੱਕੀ ਹੈ ਅਤੇ ਜਿਵੇਂ ਨਵੀਆਂ ਕਲੋਨੀਆਂ ਪਿੰਡ ਪਡਿਆਲਾ ਦੇ ਕੋਲ ਅ, ਬਣ ਰਹੀਆਂ ਤੇ ਇੰਜ ਲੱਗਦਾ ਹੈ ਕਿ ਪੰਜਾਹ ਹਜ਼ਾਰ ਦੇ ਕਰੀਬ ਆਬਾਦੀ ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਹੀ ਇੱਥੇ ਹੋ ਜਾਵੇਗੀ ਅਤੇ ਜਿਹੜਾ ਇਹ ਗੰਦਾ ਪਾਣੀ ਹੈ ਅ- ਲੋਕਾਂ ਦੇ ਘਰਾਂ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਫਿਰ ਹੋਰ ਦਾਖਲ ਹੋ ਜਾਵੇਗਾ, ਕਿਉਂਕਿ ਜਿਹੜੇ ਹੁਣ ਕਈ ਕੌਂਸਲਰ ਨੇ ਇਹਨਾਂ ਚੋਂ ਇਹ ਨਹੀਂ ਪਤਾ ਕਿ ਕਈਆਂ ਨੇ ਚੋਣ ਲੜਨੀ ਹੈ ਜਾਂ ਨਹੀਂ ਲੜਨੀ, ਪਰ ਇਹ ਨਰਕ ਕੁਰਾਲੀ ਨੂੰ ਸੌਂਪਣ ਦੀ ਤਿਆਰੀ ਕੀਤੀ ਜਾ ਚੁੱਕੀ ਹੈ। ਤੁਸੀਂ ਦੱਸੋ ਕਮੈਂਟ ਕਰਕੇ ਕਿ ਇਹ ਜੋ ਬਰਸਾਤੀ ਪਾਣੀ ਪਿੰਡ ਪਡਿਆਲਾ ਦਾ ਹੈ ਤੇ ਨਾਲ ਬਣਦੀ ਕਲੋਨੀਆਂ ਦਾ ਹੈ, ਕਿ ਇਹ ਬਰਸਾਤੀ ਪਾਣੀ ਨੂੰ ਕੁਰਾਲੀ ਸਿੰਘਪੁਰਾ ਰੋਡ ਦੇ ਨਾਲ ਜੋੜਨਾ ਸਹੀ ਹੈ? ਕਿਉਂਕਿ ਜੇਕਰ ਸਿੰਘਪੁਰਾ ਰੋਡ ਦੇ ਨਾਲ ਇਹ ਪਾਣੀ ਜੁੜਦਾ ਹੈ ਤੇ ਕੁਰਾਲੀ ਦੇ ਮੇਨ ਬਾਜ਼ਾਰ ਅਤੇ ਹੇਠਲੇ ਇਲਾਕਿਆਂ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਵੇਗਾ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ ਜੀ।